ਆਹ ਬਈ ਪੰਜਾਬੀ ਢਾਬਾ ਬੰਦਿਆਂ ਦਾ, ਪੰਜਾਬੀ ਫੈਮਿਲੀ ਆ, ਮੀਆਂ ਬੀਬੀ ਆਪ ਰੋਟੀ ਲਾ ਕੇ ਖਵਾਉਂਦੇ ਆ। ਇਹ ਬੰਦਿਆਂ ਦਾ ਨਾ ਕੱਟ ਕਰਕੇ ਕਹਿੰਦੇ ਯਾਰ ਮੰਦਾ ਪੈ ਗਿਆ। ਅਸੀਂ ਤਾਂ ਕੁਦਰਤੀ ਉੱਠੇ ਸੀ ਸਵੇਰੇ, ਅੱਖ ਖੋਲੀ, ਮੈਂ ਕਿਹਾ ਯਾਰ ਚਾਹ ਚੂ ਪੀਣ ਨੂੰ, ਫਰੈਸ਼ ਹੋਣ ਨੂੰ ਕਿਤੇ ਗੱਡੀ ਰੋਕ। ਗੱਡੀ ਰੋਕੀ, ਆ ਕੇ ਦੇਖਿਆ ਜਦੋਂ ਪੰਜਾਬੀ ਬੋਲਦੇ ਮੀਆਂ ਬੀਬੀ ਦੇਖੇ ਤੇ ਢਾਬਾ ਸੁੰਨਾ, ਪੰਜਾਬੀ ਹੋਟਲ ਆ ਇਹ ਹੈਗਾ। ਜਦੋਂ ਆਪਾਂ ਪੰਜਾਬ ਇੱਧਰੋਂ ਜਾਂਦੇ ਆ, ਮੰਨ ਲਓ ਕਿਸ਼ਨਗੜ੍ਹ ਬੰਨਿਓ, ਜਿਹੜਾ ਭੀਲਵਾੜੇ ਤੋਂ ਬਾਅਦ ਵਾਲਾ ਟੋਲ ਆਉਂਦਾ, ਗੰਗਰਾਰ ਵਾਲਾ ਟੋਲ ਆਉਂਦਾ, ਉਹ ਟੋਲ ਤੋਂ ਟੱਪ ਕੇ ਛੇ ਸੱਤ ਕਿਲੋਮੀਟਰ ਸੱਜੇ ਹੱਥ ਆ, ਠੀਕ ਹੈ ਜੀ। ਤੇ ਆਹ ਬੋਰਡ ਲੱਗਿਆ ਹੋਇਆ ਇਹਦਾ, ਇੱਕ ਉਹ ਸਾਹਮਣੇ ਪਰਲੀ ਸਾਈਡ ਬੋਰਡ ਜਿਹੜਾ ਲੱਗਿਆ ਹੋਇਆ, ਉਹ ਲੱਗਿਆ ਹੋਇਆ ਇਹ ਨਾਨੀ ਦਾ, ਠੀਕ ਹੈ ਜੀ। ਇੱਧਰੋਂ ਆਪਾਂ ਜੇ ਦੇਖੀਏ ਤਾਂ ਚਿਤੌੜਗੜ੍ਹ ਦਾ ਬਾਈਪਾਸ ਸਟਾਰਟ ਹੁੰਦਾ ਇੱਥੋਂ, ਬਸ ਨਾਲ ਹੀ ਸਟਾਰਟ ਹੋ ਜਾਂਦਾ ਚਿਤੌੜਗੜ੍ਹ ਦਾ ਬਾਈਪਾਸ। ਤੇ ਜੇ ਪੰਜਾਬੀ ਬੰਦਾ ਯਾਰ ਐਂ ਬੈਠਾ ਹੋਵੇ ਤੇ ਗੱਡੀ ਨਾ ਖੜੀ ਹੋਵੇ, ਵੈਸੇ ਰੁਕੇ ਤਾਂ ਅਸੀਂ ਚਾਹ ਪੀਣ ਦੇ ਉਹੀ ਸੀ, ਪੰਜਾਬੀ ਸੋਚ ਕੇ ਤਾਂ ਨਹੀਂ ਸੀ ਰੁਕੇ, ਕਿਉਂਕਿ ਮੈਂ ਤਾਂ ਸੁੱਤਾ ਪਿਆ ਉੱਠਿਆ ਸੀ, ਉੱਠਦੇ ਨਹੀਂ ਗੱਡੀ ਰੁਕਵਾ ਲਈ। ਸੋ ਜਿੰਨੇ ਇਹ ਰੂਟ 'ਤੇ ਚੱਲਣ ਵਾਲੇ ਬਾਈ ਆ, ਸਾਫ ਸਫਾਈ ਯਾਰ ਬਹੁਤ ਵਧੀਆ, ਦੇਖ ਕੇ ਰੂਹ ਖੁਸ਼ ਹੋਈ। ਚਾਹ ਪੀਤੀ ਦੋ ਵਾਰੀ ਤੇ ਵਧੀਆ ਮਤਲਬ, ਪਰ ਐਂ ਦੁੱਖ ਲੱਗਿਆ ਵੀ ਯਾਰ ਬੰਦੇ ਜਮਾਂ ਖਾਲੀ ਬੈਠੇ ਆ। ਸੋ ਜਿਹੜੀ ਗੱਡੀ ਇਸ ਰੂਟ 'ਤੇ ਚੱਲਦੀ ਆ ਉਹ ਲਾਜ਼ਮੀ ਇੱਥੇ ਰੁਕਿਆ ਕਰੋ। ਬਾਈ ਆਇਓ ਮਾੜਾ ਜਿਹਾ।
ਅੱਗੇ ਕੀ ਹੈ ਤੇ ਬੱਚੇ ਮੈਂ ਦੇ ਬੈਠਾ ਨਾ ਸਾਹਮਣੇ ਉਹਦੇ ਲੈ।
ਤੇ ਆਹ ਬਾਈ ਆ ਜਿਹਦਾ ਢਾਬਾ ਹੈਗਾ, ਠੀਕ ਆ। ਦੇਖ ਕੇ ਮਤਲਬ ਐਂ ਹੋਇਆ ਅਸੀਂ ਤਾਂ ਕੁਦਰਤੀ ਰੁਕੇ ਆ ਫਰੈਸ਼ ਹੋਣ ਨੂੰ। ਯਾਰ ਪੰਜਾਬੀ ਢਾਬਾ ਹੋਵੇ ਤੇ ਆਪਾਂ ਇੱਥੇ ਸਾਰੇ ਬੰਦੇ ਢਾਬਾ ਲੱਭਦੇ ਹੁੰਦੇ ਆ ਕੋਈ, ਤੇ ਇੱਥੇ ਢਾਬਾ ਖਾਲੀ ਪਿਆ, ਇਹ ਚੰਗੀ ਨਹੀਂ ਲੱਗੀ ਗੱਲ। ਆ ਬਾਈ ਆ, ਬਾਈ ਤੁਹਾਨੂੰ ਐਡਰੈਸ ਸਮਝਾਊਗਾ। ਜਿੰਨੀ ਗੱਡੀ ਇਸ ਰੂਟ 'ਤੇ ਚੱਲਣ ਵਾਲੀ ਹੈਗੀ ਆ, ਜਿਹੜੀ ਕਿਸ਼ਨਗੜ੍ਹ ਨੀਮਚ ਵਾਲੇ ਰੂਟ 'ਤੇ ਚੱਲਦੀ ਆ, ਕਿਰਪਾ ਕਰਕੇ ਜਾਂਦੇ ਆਉਂਦੇ ਚਾਹੇ ਪੰਜ ਮਿੰਟ ਬ੍ਰੇਕ ਮਾਰੋ। ਬਾਈ ਕੋਲੇ ਦੋਨੇ ਜੀ ਰੋਟੀ ਪਾਣੀ ਆਪਦਾ ਹੱਥੀਂ ਬਣਾ ਕੇ ਖਵਾਉਂਦੇ ਆ। ਆ ਭੈਣ ਵੀ ਇੱਥੇ ਆ ਨਾਲ, ਤੇ ਜਾਣੀ ਇੱਕ
ਜੇ ਤੁਸੀਂ ਇੱਧਰੋਂ ਭੀਲਵਾੜਾ ਆਓ ਤੇ ਗੰਗਰਾੜ ਤੋਂ ਅਹ, ਮਤਲਬ ਗੰਗਰਾੜ ਤੋਂ ਅੱਗੇ ਪੰਜ ਕਿਲੋਮੀਟਰ ਤੇ ਸਾਡਾ ਹੋਟਲ ਹੈ ਨਿਊ ਪੰਜਾਬੀ ਢਾਬਾ।
ਹਾਂਜੀ ਹਾਂਜੀ, ਉਹ ਮੈਂ ਬੋਰਡ ਦੋਨੋਂ ਸਾਈਡ ਦੇ ਸਾਈਨ ਬੋਰਡ ਵੀਡੀਓ ਦੇ ਵਿੱਚ ਦਿਖਾਤੇ ਆ ਬਾਈ।
ਔਰ ਜੇ ਤੁਸੀਂ ਇੱਧਰੋਂ ਆਓ ਚਿਤੌੜ ਦੀ ਸਾਈਡ ਤੋਂ ਤੇ ਮੇੜੀ ਖੜਾ ਫਾਟਕ ਲੰਘ ਕੇ ਤੇ ਉਹ ਡੇਟ ਸਟੇਸ਼ਨ ਆ ਇੱਧਰ ਸਾਹਮਣੇ ਪੈਂਦਾ, ਔਰ ਇੱਧਰ ਸਾਡੇ ਹੋਟਲ ਆ।
ਹਾਂਜੀ ਹਾਂਜੀ, ਡੇਟ ਸਟੇਸ਼ਨ ਆ ਗਿਆ, ਉਹਦੇ ਸਾਹਮਣੇ ਆ।
ਹਾਂਜੀ, ਸਾਹਮਣੇ ਡੇਟ ਸਟੇਸ਼ਨ ਆ ਡੇਟ।
ਲੈ ਵੀ ਹੁਣ ਗੱਡੀਆਂ ਵਾਲੇ ਮਿੱਤਰੋ, ਇਹ ਜ਼ਿੰਮੇਵਾਰੀ ਤੁਹਾਡੀ ਆ, ਬਾਈ ਦਾ ਢਾਬਾ ਹੁਣ ਗਾਹਾਂ ਫਿਰ ਸੁੰਨਾ ਨਹੀਂ ਰਹਿਣਾ ਚਾਹੀਦਾ।
ਔਰ ਤੁਹਾਨੂੰ ਰੋਟੀ ਇੱਕ ਨੰਬਰ ਬਣਾ ਕੇ ਖਿਲਾਵਾਂਗੇ। ਇੱਦਾਂ ਦੀ ਰੋਟੀ ਤੁਹਾਨੂੰ ਘਰ ਵੀ ਨਹੀਂ ਮਿਲਣੀ ਹੋਊਗੀ ਜਿੱਦਾਂ ਦੀ ਰੋਟੀ ਅਸੀਂ ਬਣਾ ਕੇ ਤੁਹਾਨੂੰ ਖਿਲਾਵਾਂਗੇ। ਤੁਸੀਂ ਵਾਸਤਵ ਵਿੱਚ ਤਾਰੀਫ ਕਰੋਗੇ ਕਿ ਵਾਸਤਵ ਵਿੱਚ ਖਾਣਾ ਖਾਧਾ ਹੈ।
ਬਾਕੀ ਸਾਫ ਸਫਾਈ ਤੁਹਾਨੂੰ ਦਿਖਾਤੀ ਆ। ਜਿਹੜੀ ਵੱਡੀ ਪ੍ਰੋਬਲਮ ਹੁੰਦੀ ਆ ਸਾਰੇ ਗੱਡੀਆਂ ਵਾਲਿਆਂ ਨੂੰ ਵੀ ਆਪਾਂ ਨੂੰ ਫਰੈਸ਼ ਹੋਣ ਦੀ, ਨਹਾਉਣ ਧੋਣ ਦੀ, ਉਹ ਟੋਇਲਟ ਸਾਰੀ ਹੈਗੀ, ਸੁਵਿਧਾ ਵੀ ਹੈਗੀ ਆ ਤੇ ਸਾਫ ਸਫਾਈ ਵਾਲੇ ਵੀ ਆ।
ਸਾਰੀ ਸੁਵਿਧਾ ਉਪਲਬਧ ਹੈ।
ਸੋ ਹੁਣ ਸਾਰੇ ਵੀਰਾਂ ਨੇ ਜਿਹੜੇ ਇੱਥੋਂ ਦੀ ਜਾਂਦੇ ਆ ਤੇ ਇੱਥੇ ਲਾਜ਼ਮੀ ਬ੍ਰੇਕ ਮਾਰਨਾ। ਠੀਕ ਆ, ਚਲੋ ਧੰਨਵਾਦ। ਡਰਾਈਵਰ ਏਕਤਾ ਜਿੰਦਾਬਾਦ।